ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਦੋਵੇਂ ਆ ਗਿਆ ਤਾਜ਼ੀਆਂ ਸੂਈਆਂ ਬਾਈ, ਐਚ ਐਫ ਬਰੀਡ ਨੇ ਦੋਵੇਂ। ਤੇ ਜਿਹੜੀ ਆਪਾਂ ਵੀਡੀਓ ਬਣਾਉਣ ਲਈ ਪਹੁੰਚੇ ਹਾਂ, ਬਾਈ ਕਾਲੇ ਕੋਲੇ ਪਹੁੰਚੇ ਆਂਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਕਾਲੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮ ਕਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਾਈ। ਅੱਜ ਵੀ ਵੇਚੀਆਂ ਆਦੇ ਦੋ ਤਿੰਨ ਸੀਗੀਆਂ, ਤੈਨੂੰ ਜਦੋਂ ਤੜਕੇ ਫੋਨ ਲਾਇਆ ਸੀ ਪੰਜ ਸੀਗੀਆਂ, ਇੱਕ ਝੋਟੀ ਸੀ, ਦੋ ਬੈੜਾਂ ਸੀ, ਉਹ ਜਰਸੀ ਵੇਚਤੀ, ਇੱਕ ਬੈੜ ਹੋਰ ਸੀ ਉਹ ਵੀ ਵੇਚਤੀ, ਤੂੰ ਥੋੜਾ ਲੇਟ ਹੋ ਗਿਆ।
ਠੀਕ ਹੈ। ਹੂੰ ਥੋੜਾ ਜਿਹਾ ਆਉਣ ਚ ਮੈਂ ਵੀ ਲੇਟ ਹੋ ਗਿਆ। ਹੂੰ ਇੱਕ ਬਾਈ ਕੋਲੇ ਨੀਲੀ ਰਾਵੀ ਟੌਪ ਕੁਆਲਿਟੀ ਦੀ ਮੱਝ ਸੀ, ਉਹ ਵੀ ਸੇਲ ਹੋ ਗਈ ਪਹਿਲਾਂ ਹੀ ਥੋੜਾ ਟਾਈਮ।
ਕੋਈ ਗੱਲ ਨਹੀਂ, ਦੋ ਹੀ ਰਹਿ ਗਈਆਂ। ਹਾਂ, ਦੋ ਬੈੜਾਂ ਸੀਗੀਆਂ, ਇੱਕ ਬੈੜ ਲੈ ਕੇ ਕੋ ਬੈੜ ਵੀ ਵੇਚੀ ਵੀ ਹੈ ਸਿਰੇ ਵਾਲੀ।
ਠੀਕ ਹੈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾਲਾ।
ਨੇੜੇ ਪਿੰਡ
ਨੇੜੇ ਆਪਾਂ ਨੂੰ ਇੱਧਰ ਹੈਬੇ ਦੇ ਵੱਡੇ ਤੇ ਰਾਮਗੜ੍ਹ ਆ ਗਿਆ, ਵੱਡਾ ਰੋਡ ਰਾਮਗੜ੍ਹ ਆ ਗਿਆ ਤੇ ਇੱਧਰ ਭਦੌੜ ਆ ਗਿਆ, ਬਰਨਾਲਾ ਮੋਗਾ ਰੋਡ ਤੇ।
ਤੇ ਵਧਾਤਾ ਵੀ ਨੇੜੇ ਹੀ ਹੈ।
ਹਾਂ, ਵਧਾਤਾ ਨੇੜੇ ਆ ਗਿਆ ਪੰਜ ਚਾਰ ਕਿਲੋਮੀਟਰ।
ਕੰਟੈਕਟ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਅਠਵੰਜਾ ਦਸ ਛੇ ਸੌ ਤਿਰਾਸੀ।
ਇਹ ਬਾਈ ਦਾ ਕੰਟੈਕਟ ਨੰਬਰ ਹੈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਕਾਲੇ ਬਾਈ, ਇਧਰੋਂ ਸ਼ੁਰੂ ਕਰੀਏ ਜਾਂ ਉਧਰੋਂ?
ਇਧਰੋਂ ਕਰ ਲੈਣੇ।
ਇਧਰੋਂ ਕਰ ਲਓ।
ਹਾਂ, ਇਹ ਤੜਕੇ ਸੂਈ ਆ ਬਾਈ।
ਤੜਕੇ
ਹਾਂ, ਬੱਛੀ ਦਿੱਤੀ ਆ ਪਈ ਇਹਦੀ ਜੇਰ, ਠੀਕ ਹੈ, ਜੇਰ ਦੀ ਗਰੰਟੀ ਹੋਊ ਆਪਣੀ, ਠੀਕ ਹੈ ਗੱਲ।
ਜੇਰ ਕੰਪਲੀਟ ਆ। ਠੀਕ ਆ। ਬੱਚਾ ਦਿਖਾ ਪਹਿਲਾਂ ਯਾਰ।
ਹਾਂ, ਇਹਦਾ ਚਾਰ ਤੋਂ ਪੰਜ ਕਿਲੋ ਬੋਲਾ ਕੱਢਿਆ ਬੈੜ ਦਾ ਤੜਕੇ, ਬੱਸੀ ਆ ਮਗਰ।
ਬੱਚਾ ਵੱਸੀ ਆ ਗਈ ਹੈ ਨਾ।
ਹਾਂ, ਠਾ ਦੇਣੇ ਆਪਾਂ।
ਠੀਕ ਹੈ। ਬੱਚਾ ਬਾਈ ਵੱਸੀ ਆ, ਵੱਸੀ ਚੰਗੀ ਦਿੱਤੀ ਆ ਹਨਾ।
ਹਾਂ
ਸਹੀ ਗੱਲ ਆ ਬਾਈ। ਤੇ ਕਿੰਨਾ ਕੁ ਬੋਲਾ ਕੱਢਿਆ ਕਾਲੇ ਬਾਈ?
ਬਾਈ, ਚਾਰ ਪੰਜ ਕਿਲੋ ਕੱਢਿਆ ਬੋਲਾ, ਦੁੱਧ ਦੇ ਦੂ।
ਕਿੰਨਾ ਕੁ ਦੁੱਧ ਪਾ ਦੂ?
ਸਾਨੂੰ ਮਾਲਕਾਂ ਨੇ ਤਾਂ ਪੱਚੀ ਆਖਿਆ ਯਾਰ, ਆਪਾਂ ਵੀਹ ਤੋਂ ਬਾਈ ਮੰਨ ਕੇ ਦੇਵਾਂਗੇ।
ਚੋਣ ਚਵਾ ਕਿਵੇਂ ਦਾ?
ਕੱਦ ਕਾਠ ਫੁੱਲ, ਚੋਣ ਚਵਾ ਇੱਕ ਨੰਬਰ, ਕੱਦ ਕਾਠ ਦਿਖਾ ਦੇ ਬੈੜ ਦਾ ਪੂਰਾ।
ਤੇ ਕਾਲੇ ਲੇਵਾ ਤਾਂ ਆਪਾਂ ਇਹ ਕਹਿ ਸਕਦੇ ਆ ਵੀ ਪੰਡ ਪੂਰੀ ਡਬਲ ਪੰਡ ਕਹਿ ਸਕਦੇ ਆ ਹਨਾ।
ਹਾਂ, ਚੁਆਈ ਚੂਈ ਬਹੁਤ ਚੰਗੀ ਹੈ ਬੈੜ ਦੀ, ਥਣ ਥੁਣ ਬਹੁਤ ਚੰਗਾ ਹੈ।
ਸਹੀ ਗੱਲ ਹੈ। ਲੈ ਥਣ ਦੇਖੋ ਗੁਲਾਬੀ ਥਣ, ਕੱਲਾ ਕੱਲਾ ਥਣ, ਪੀੜੀ ਦੇ ਪਾਵੇ ਨਾਲ ਦਾ ਥਣ, ਲੇਵੇ ਦੀ ਫੀਟਿੰਗ ਇੱਕ ਨੰਬਰ, ਫਾੜੀ ਵਾਲਾ ਆਰਡਰ ਫਿਕਸ ਵਾਨਾ।
ਤੋੜ ਕੇ ਦਿਖਾ ਦੇ ਪੁੱਤ।
ਬੱਚਾ ਮਗਰ ਕਰਮ ਵਾਲੀ ਦੇ ਵੱਸੀ, ਬੱਸੀ ਬੜੀ ਚੰਗੀ ਹੈ, ਕੁਆਲਿਟੀ ਵਾਲੇ ਬੱਚੇ ਨੂੰ ਜਨਮ ਦਿੱਤਾ।
ਹਾਂ ਬਾਈ, ਕੱਦ ਕਾਠ ਵੀ ਬਹੁਤ ਹੈ ਬੈੜ ਦਾ, ਤੇਰੇ ਨਾਲ ਕੀ ਹੈ, ਐ ਨਹੀਂ ਵੀ ਕੱਦ ਕਾਠ ਥੋੜਾ ਹੋਊਗਾ।
ਹੂੰ ਜੇਰ ਵਗੈਰਾ ਓਕੇ, ਆਪਾਂ ਬੱਠਲ ਚ ਪਈ ਆ ਦਿਖਾਤੀ।
ਦੇਖ,
ਕਾਲੇ ਰੇਲ ਗੱਡੀ ਦਾ ਇੰਜਣ ਹੀ ਮੰਨ ਕੇ ਆ ਜੇ ਨਾ ਅਗਲਾ।
ਹਾਂ, ਪੂਰੀ ਡਬਲ ਬੈੜ ਹੈਗੀ ਕੱਦ ਵਾਲੀ।
ਸਹੀ ਗੱਲ ਆ, ਪੂਰੀ ਡਬਲ ਕੱਦ ਕਾਠ ਵਾਲੀ।
ਜੇ ਇਹਨੇ ਨਾ ਵੀਹ ਬਾਈ ਦਿੱਤਾ ਫਿਰ ਦੇਊ ਕਿਹੜੀ?
ਹੂੰ ਬਾਕੀ ਲਾਲ ਸੁਰਖੀਆਂ 'ਚ ਬੈੜ ਹੈਗੀ ਐ, ਮੰਨ ਲਓ ਵੀ ਲੇਵੇ ਦੀ ਗੁਲਾਬੀ ਪਾਣਾ ਦੇਖੋ ਬਈ ਲੇਵੇ ਤੇ ਲੈ ਨਾੜਾਂ ਨੂੜਾਂ ਦੇਖੋ, ਇੱਕ ਨੰਬਰ ਨਾੜਾਂ ਨੂੜਾਂ ਫੁੱਲ ਚੰਗੀਆਂ ਆ, ਕੁਆਲਿਟੀ ਬੈੜ ਦੀ ਇੱਕ ਨੰਬਰ ਆ ਗਈ। ਥਣ ਵੀ ਹੱਥੀ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ ਕਿ ਨਹੀਂ ਕਾਲੇ?
ਹਾਂ, ਜਿਹੜਾ ਕੋ ਮਰਜ਼ੀ ਚੋਲੇ।
ਹੂੰ ਲੇਵਾ ਤਾਂ ਬਈ ਆਪ ਬੋਲਦਾ, ਸਾਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ।
ਹਾਂ ਹਾਂ,
ਤੇ ਕਾਲੇ ਮੁੱਲ ਦੱਸ ਫਿਰ ਇਹਦਾ ਲੈਣ ਦੇਣੀ ਅੱਜ।
ਇਹ ਮੁੱਲ ਜਿੰਨਾ ਮਰਜ਼ੀ ਕਰਾ ਲਾ, ਠੀਕ ਹੈ ਗੱਲ।
ਹੂੰ
ਦੋ ਛੱਡ ਦੇਂਗੇ ਅੱਸੀ ਚੋਂ ਆਪਾਂ।
ਅੱਸੀ ਚੋਂ ਦੋ, ਅਠੱਤਰ ਦੀ।
ਹਾਂ, ਬਸ ਅਠੱਤਰ ਦੀ ਦੇਣੀ ਆ, ਹਾਂ ਤੇ ਨਹੀਂ ਆ, ਮੁੱਲ ਜਿੰਨਾ ਮਰਜ਼ੀ ਕਰਾ ਲਾ।
ਜੇ ਕੋਈ ਵੀਰ ਆਉਂਦਾ ਦੂਰੋਂ ਨੇੜੇ ਹੋ ਜੂ ਮਾਣ।
ਹਾਂ, ਮਾੜਾ ਮੋਟਾ ਮਾਨਤਾਨ ਕਰ ਦਿਆਂਗੇ।
ਠੀਕ ਆ, ਮਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ ਦੂਰੋਂ ਨੇੜੋਂ ਜੇ ਕੋਈ ਵੀਰ ਭਾਈ ਆਉਂਦਾਗਾ।
ਹਾਂ,
ਬਾਕੀ ਨਾੜਾਂ ਦੇਖੋ ਬਾਈ ਬਰੀਕੀ ਚ, ਜਿਉਂ ਜਿਉਂ ਦਿਨ ਵਧਣਗੇ ਬੈੜ ਦੇ।
ਚੁਆਈ ਤਾਂ ਇੱਕ ਨੰਬਰ ਹੈ ਯਾਰ, ਚਾਹੇ ਬੰਦਾ ਹੀ ਮੰਗਾ ਲੇ ਬਾਈ ਆਪਾਂ।
ਠੀਕ ਹੈ ਬਾਈ।
ਹਾਂ, ਕੋਈ ਚੱਕਰ ਨਹੀਂ, ਇੱਕ ਨੰਬਰ ਚੁਆਈ ਹੈ ਬੈੱਡ ਦੀ, ਵੱਡੀ ਬਹੁਤ ਆ।
ਬਾਕੀ ਵੱਡੀ ਵੱਡੀ ਆਪਾਂ ਦਿਖਾਣਾ ਜਾਈ ਮਾੜਾ ਜਿਹਾ ਪਰਲੇ ਪਾਸੇ
ਲੈ ਕੱਦ ਕਾਠ ਦੇਖ ਤੂੰ।
ਲੈ ਬਾਈ, ਵਜਨ ਵਜੂਦ ਦੇਖੋ, ਫੁੱਲ ਵੱਡੀ ਆ ਗਈ ਨਾ।
ਠੀਕ। ਹਾਂ, ਮੇਰਾ ਕੱਲਾ ਗਾਲੀ ਦਿੰਦਾ। ਠੀਕ ਹੈ ਗੱਲ।
ਸਹੀ ਗੱਲ ਆ, ਗਾਲ ਦੇ।
ਬਾਕੀ ਮੂੰਹ ਮਾ ਦਿਖਾ ਬਾਈ, ਮੂੰਹ ਦਿਖਾ ਬੈਠਦਾ,
ਹੂੰ, ਲੈ ਫੇਸ, ਬਰੀਡ, ਸੈਨਿੰਗ, ਚਮਕ, ਛੋਟਾ ਕੰਨ, ਕਿਆ ਬਾਤ, ਕੁਆਲਿਟੀ ਇੱਕ ਨੰਬਰ ਆ ਗਈ, ਜਵਾਨੀ ਆ ਗਈ।
ਦੇਖ ਮੂੰਹ ਦੰਦਾਂ 'ਚ। ਹਾਂ, ਟੌਪ ਦੀ ਬੈੜ ਆ ਪੂਰੀ। ਹਾਂ ਹਾਂ, ਜਵਾਨੀ ਵਾਲੀ ਹੈ।
ਸਹੀ ਗੱਲ ਆ ਬਾਈ।
ਹਾਂ
ਤੇ ਬੱਚਾ ਵੀ ਬਾਕੀ ਸਾਂਭਣ ਵਾਲਾ ਆ ਗਿਆ।
ਹਾਂ
ਤੇ ਕਾਲੇ ਦੋ ਨੰਬਰ ਤੇ ਬਾਈ,
ਬਾਈ, ਦੋ ਨੰਬਰ ਤੇ ਇਹਨੂੰ ਸੂਈ ਨੂੰ ਹੋ ਗਏ ਪੰਜ ਤੋਂ ਛੇ ਦਿਨ।
ਪੰਜ ਤੋਂ ਛੇ ਦਿਨ, ਕਿਹੜਾ ਸੂਆ?
ਹਾਂ, ਜੇ ਜੇ ਤਾਂ ਲੀਟਰ ਮਿਲਣੇ ਆ ਉੱਨੀ ਅਠਾਰਾਂ ਕਿਲੋ ਦੁੱਧ ਤਿਆਰ ਹੈ, ਜਿਹੜਾ ਮਰਜ਼ੀ ਚੋ ਕੇ ਲੈ ਜੇ, ਦੋ ਡੰਗ ਚਾਹੇ ਤਿੰਨ ਡੰਗ ਚੋਲੀ।
ਹੂੰ, ਠੀਕ ਆ ਬਾਈ।
ਅਠਾਰਾਂ ਤੋਂ ਉੱਨੀ ਕਿਲੋ ਤਿਆਰ ਹੈ, ਉੱਨੀ ਲੀਟਰ ਮੰਨ ਕੇ ਮਿਣ ਕੇ ਲੈ ਜੇ,
ਕਹਿੰਦਾ ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰ ਸਕਦੇ ਹੋ।
ਚਾਹੇ ਪੰਜ ਡੰਗ ਚੋਲੇ ਆਪਣੇ ਘਰੇ, ਬੱਸਾ ਪਿੱਛੇ ਬਾਈ।
ਬੱਚਾ ਵਸਾ, ਬੱਚਾ ਵਸਾ, ਲੇਵਾ ਆ ਗਿਆ ਇਹਨੂੰ ਵੀ ਟਾਈਟ ਆ ਨਾ।
ਹਾਂ, ਅਠਾਰਾਂ ਤੋਂ ਉੱਨੀ ਕਿਲੋ ਦੁੱਧ ਜਮਾ ਤਿਆਰ ਹੈ।
ਕਿੰਨਾ ਪਾ ਦੂ?
ਦੁੱਧ ਬਾਈ ਮੇਰੇ ਹਿਸਾਬ ਦੇ ਨਾਲ ਤਾਂ ਜਿਹੜੇ ਹਿਸਾਬ ਨਾਲ ਬੈਠ ਦੁੱਧ ਚੱਲਦੀ ਆ, ਬਾਈ ਕਿਲੋ ਦੁੱਧ ਦੇ ਦੂ।
ਠੀਕ ਆ।
ਹਾਂ, ਜਮਾ ਖਾਲੀ ਕਰੀ ਵੀ ਹੈ।
ਤੇ ਹਵਾਨਾ ਸਾਹਬ ਤੱਕ ਕਿਵੇਂ ਤਿਆਰ ਕਰਦੀ ਆ? ਠੀਕ ਹੈ ਬਾਈ।
ਹਾਂ,
ਲੇਵਾ ਬਾਈ ਟਾਈਟ ਆ ਗਿਆ, ਫਿਟਨੈਸ ਲੇਵੇ ਤੇ ਬੜੀ ਕਮਾਲ ਦੀ ਆ। ਬਾਕੀ ਥਣ ਥੋਣਾ ਬੱਚੇ ਕਰਵਾਣੇ ਲੈ, ਗੁਲਾਬੀ ਥਣ।
ਛੀਲ ਠੰਡੀ ਬਾਹਲੀ ਐ, ਟਰਾਈ ਬਹਿ ਜਾ ਥੱਲੇ, ਚਾਹੇ ਹੱਥ ਲਾ ਲਥਣਾ, ਪੈਰ ਵੀ ਨਹੀਂ ਪੜਦੀ।
ਚੋਣ ਚਵਾ ਕਿਵੇਂ ਦਾ ਕਾਲੇ?
ਇੱਕ ਨੰਬਰ ਚੋਈ ਹੈ, ਕੋਈ ਭੂਰ ਨਹੀਂ, ਸਰਲਾ ਨਹੀਂ, ਜਮਾ ਇੱਕ ਨੰਬਰ।
ਠੀਕ ਆ, ਇੱਕ ਨੰਬਰ ਚਵਾਈ ਬਾਈ, ਪੂਰ ਨਹੀਂ ਬਾਈ ਕਹਿੰਦਾ ਕੋਈ ਸਰਲਾ ਨਹੀਂ, ਇੱਕ ਨੰਬਰ ਚੋਣ ਚਵਾਗਾ।
ਹਾਂ
ਬਾਕੀ ਤਸੱਲੀ ਬਾਈ, ਜਿਵੇਂ ਕਹਿੰਦਾ ਵਾ, ਮੈਂ ਕਹਿੰਦਾ ਚਾਰ ਟਾਈਮ ਭਾਵੇਂ ਪੰਜ ਟਾਈਮ ਕਰ ਲਓ, ਕੋਈ ਚੱਕਰ ਹੀ ਨਹੀਂ। ਤੇ ਮੁੱਲ ਕਾਲੇ ਇਹਦਾ ਅੱਜ ਲੈਣ ਦੇਣੀ
ਹਾਂ ਬਾਈ, ਲੈਣ ਦੇਣ ਮੁੱਲ ਜਿੰਨਾ ਮਰਜ਼ੀ ਕਰੇ, ਇਹ ਬੈੜ ਆਪਾਂ ਅੱਜ ਜਿਸ ਤੇ ਨੌ ਬਹੱਤਰ ਹਜ਼ਾਰ ਦੀ ਦੇਣੀ ਹੈ, ਬਹੱਤਰ ਦੀ ਦੇਣੀ ਹੈ।
ਜੈਸ ਨੂੰ ਬਹੱਤਰ ਦੀ। ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ।
ਹਾਂ, ਉੱਨੀ ਉੱਨੀ ਕਿਲੋ ਦੁੱਧ ਚਵਾ ਕੇ ਦੇਵਾਂਗੇ, ਜਿਹੜਾ ਮਰਜ਼ੀ ਚੋ ਕੇ ਲੈ।
ਠੀਕ ਆ ਬਾਈ, ਲੈ ਚੈੱਕ ਕਰੋ ਬਾਈ, ਹਵਾਨੇ ਦੇ ਨਾੜਾਂ ਨੂੜਾਂ ਦਿਖਾਉਣੇ ਆਪਾਂ ਤੁਹਾਨੂੰ ਬਰੀਕੀ ਚ ਨਾੜਾਂ ਕਰਮ ਵਾਲੀ ਤੇ ਥਣਾਂ ਦਾ ਸਾਈਜ਼ ਸੂਝ ਨਾ ਜੇ ਗੱਲ ਕਰੀਏ ਇੱਕ ਨੰਬਰ ਆ ਗਿਆ, ਬਹੁਤ ਸੋਹਣਾ ਥਣ ਲੇਵੇ ਆ ਗਿਆ, ਸਾਫ਼ ਲੇਵੇ ਦੀ ਆ ਗਈ ਪੂਰੀ।
ਹਾਂ, ਦੇਖ ਪੂਰੀ ਸਾਫ ਆ, ਮਾੜੀ ਆਹ ਦਾ ਕਰ ਗਈ, ਮਿੱਠਾ ਮੁੱਠਾ ਪੈ ਗਿਆ ਨਾ, ਭੜ ਕਰ ਗਈ।
ਲੈ ਠੰਡੀ।
ਚੁਆਈ ਚੂਈ ਇੱਕ ਨੰਬਰ ਯਾਰ, ਚਾਹੇ ਕੋਈ ਐਂ ਮੰਗਾ ਲੇ, ਆਪਾਂ ਬਈ ਐਂ ਦੇ ਦਿਆਂਗੇ।
ਠੀਕ ਆ। ਹੂੰ, ਠੀਕ ਆ।
ਠੀਕ ਹੈ, ਹਾਂ, ਗਾਰੰਟੀ ਤੇ ਭੇਜ ਦਿਆਂਗੇ।
ਭਾਲ ਬਾਈ ਜ਼ਰੂਰ ਕੀਤੀ ਹੋਈ, ਕਿਉਂਕਿ ਪਸ਼ੂ ਤਾਜ਼ਾ ਸੂਆ ਕਰ ਹੀ ਜਾਂਦਾ ਗਾ। ਬਾਕੀ ਇਧਰੋਂ ਵੀ ਚੈੱਕ ਕਰ ਸਕਦੇ ਨੇ, ਥਣਾਂ ਦਾ ਸਾਈਜ਼ ਸੂਝ ਨਾ ਇੱਕ ਨੰਬਰ ਆ। ਮੁੱਲ ਬਾਈ ਨੇ ਬਾਈ ਦੋਵਾਂ ਦੇ ਲੈਣ ਦੇਣ ਕਰੇ ਹੈਗੇ।
ਹਾਂ,
ਹੂੰ, ਤੇ ਜੇ ਕਿਸੇ ਵੀ ਵੀਰ ਨੂੰ ਨਾ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਬਾਕੀ ਵੱਡੀਆਂ ਦੋਵੇਂ ਫੁੱਲ ਆ, ਕੋਈ ਵੀਰ ਛੋਟੀ ਮੰਨ ਕੇ।
ਪੂਰੇ ਕੱਦ ਵਾਲੀਆਂ, ਜਿਵੇਂ ਕਈ ਏਰੀਆ ਵਾਲਾ ਕਹਿੰਦਾ ਨਾ ਬਈ, ਲੋਕ ਕਹਿੰਦੇ ਕਹਿੰਦੇ ਵਿੱਚ ਬੰਦੇ ਕਹਿੰਦੇ ਕਹਿੰਦੇ ਵੀਡੀਓ ਤੇ ਯਾਰ ਬੰਦੀ ਕਰ ਦਿੰਦੇ ਆ, ਕੱਦ ਫੁੱਲ ਆ ਜਿੰਨੇ ਕਹਿੰਦੇ ਉਨੇ ਉਨੇ ਆ।
ਹੂੰ, ਕਿੰਨਾ ਕੱਦ ਆ ਤੇਰਾ?
ਕੱਦ ਮੇਰਾ ਛੇ ਫੁੱਟ ਹੋਊ, ਵਾਧੂ ਛੇ ਤੋਂ ਉੱਪਰ।
ਛੇ ਫੁੱਟ ਦੇ ਨੇੜੇ ਤੇੜੇ ਬਾਈ ਦਾ ਬਾਈ ਕੱਦ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਓ।
ਲਾ ਲਾ ਸਾਹਿਬ, ਇਹਦਾ ਵੀ ਦੇਖ ਲੈ ਬਾਈ ਤੂੰ, ਇਹਨਾਂ ਉਹਦਾ ਵੀ ਦਿਖਾ ਦਿੰਦੇ ਆਪਾਂ, ਆ ਜਾ ਇਧਰਲੇ ਪਾਸੇ ਦੇਖ ਲੈ।
ਹੂੰ,
ਕਿ ਆਮ ਹਰ ਇੱਕ ਬੰਦਾ ਸਾਨੂੰ ਇਹ ਕਹਿੰਦਾ ਵੀ ਕੱਦ ਨਾ ਘੱਟ ਹੋਵੇ ਗਾਂ ਦਾ, ਦੇਖ।
ਸਹੀ ਗੱਲ ਆ ਬਾਈ। ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ, ਬਾਕੀ ਕੱਦ ਵਾਲੀਆਂ ਵੈੜਾਂ।
ਹਾਂ।
ਜੇ ਕਿਸੇ ਵੀ ਵੀਰ ਨੂੰ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।